ਲਓ ਜੀ, ਸਾਰਾ ਦਿਨ ਗੁੱਡੀ ਨਹੀਂ ਉੱਡੀ ਤੇ ਹੁਣ ਗੁੱਡੀ ਉਡਾ ਰਹੇ। ਲੈ ਫੜ ਡਾ, ਅੱਗੇ ਹੋ ਕੇ ਉਡਾ ਨਾ, ਥੱਲੇ ਹੋ ਨਾ। ਉੱਡਣ ਦੀ ਗੁੱਡੀ, ਥੋੜ੍ਹੀ ਬਹੁਤੀ ਉੱਡਣ ਦੀ ਆ। ਹੁਣ ਹਨੇਰਾ ਹੋਣ ਵਾਲਾ ਵਾ, ਬਟ ਗੁੱਡੀ ਉੱਡਣ ਦੀ ਆ। ਮੈਂ ਦੇਖੋ ਕਿੱਥੇ ਚੜ੍ਹਾ, ਹਰ ਹਰ ਗੰਗੇ ਹੋਰ ਲਓ ਪੰਗੇ। ਦੇਖੋ ਗੁੱਡੀ ਉੱਡਣ ਦੀ ਨਹੀਂ, ਥੋੜ੍ਹੀ ਬਹੁਤੀ ਉੱਡਣੀ ਸਟਾਰਟ ਹੋਈ ਆ ਹੁਣ। ਸਾਰੀ ਸ਼ਾਮ ਨੂੰ ਨਹੀਂ ਗੁੱਡੀ ਉੱਡੀ ਤੇ ਆਪਣਾ ਸਵੇਰੇ ਵੀ ਨਹੀਂ ਉੱਡਣ ਦੀ ਸੀ। ਹੁਣ ਹਵਾ ਚੱਲਣ ਦੀ ਆ ਤੇ ਹੁਣ ਉੱਡੀ ਆ, 10-12 ਗੁੱਡੀਆਂ ਉੱਡਣ ਦੀਆਂ ਤੇ ਅਸੀਂ ਵੀ ਉਡਾ ਤੀ ਆ। ਐਵੇਂ 10-12 ਹੀ ਆ। 2, 3, 4, 5, 6, 7, 8, 9, 10, 11, 12, 13, 14, 15, 16, 17, 18, 18, ਇੱਕ ਆਪਣੀ 19, 19, 19, ਬਸ 19। 19 ਆ। ਉਹ ਇੱਕ ਉਹ ਉਡਾਉਣ ਦੇ ਅੱਖਾਂ ਵਾਲਾ ਮੁੰਡਾ ਗੁੱਡਾ। 20, ਸਾਰੀਆਂ 20 ਗੁੱਡੀਆਂ ਉੱਡਣ ਦੀਆਂ ਜੀ, 20 ਗੁੱਡੀਆਂ ਉੱਡਣ ਦੀਆਂ। ਉਹ ਹੁਣੇ ਮੈਨੂੰ ਲੱਗਦਾ 10 ਕੁ ਮਿੰਟਾਂ ਤੱਕ ਹੋਰ ਇਹ ਹੋ ਜਾਣੀ ਆ, ਰਾਤ ਪੈ ਜਾਣੀ ਆ, ਮਜ਼ਾ ਨਹੀਂ ਆਉਣਾ। ਬਟ ਚਲੋ ਥੋੜ੍ਹਾ ਜਿਹਾ ਦੇਖਦੇ ਆਂ, ਜੇ ਕੋਈ ਆਂਦਾ ਪੇਚਾ ਪੂਚਾ ਲਾਉਣ ਤੇ ਵੇਖਦੇ, ਪੇਚਾ ਲਾਉਂਦੇ ਆ। ਤੇ ਗੁਰਦੁਆਰੇ ਪਾਠ ਵੀ ਹੋਣਾ ਸਟਾਰਟ ਹੋ ਗਿਆ ਵਾ। ਗੁਰਦੁਆਰੇ ਪਾਠ ਹੋਣਾ ਸਟਾਰਟ ਹੋ ਗਿਆ ਵਾ, ਤੁਹਾਨੂੰ ਆਵਾਜ਼ ਆ ਰਹੀ ਹੋਏਗੀ। ਤੇ ਬਾਕੀ ਕੋਈ ਨਹੀਂ, ਲਓ ਨਜ਼ਾਰੇ ਤੁਸੀਂ। ਇੱਕ ਆਹ ਗੁੱਡੀ Aryan ਨੇ ਫੜੀ ਆ, ਕਹਿੰਦਾ ਪਾਰਟੀ ਜੁੜ ਜੇਗੀ, ਤੇ ਮੈਂ ਤੈਨੂੰ ਕਿਹਾ ਜੁੜ ਜੇਗੀ, ਪਰ ਇਹਦਾ ਇੱਕ ਇਲਾਜ ਹੈਗਾ ਜੇ, ਬੜੀ ਸੈੱਟ ਹੋ ਜਾਣੀ ਗੁੱਡੀ, ਬੜੀ ਸੈੱਟ ਹੋਣੀ ਆ। ਹੈਂ?
ਸੈੱਟ ਆ ਗੁੱਡੀ, ਜੁੜ ਜਾਣੀ ਆ।
ਸੈੱਟ ਆ? ਵੇਖ ਤੁਸੀਂ, ਸੈੱਟ ਆ?
ਹਾਂ।
ਵੇਖ, ਸੈੱਟ ਆ? ਓ ਗੁੱਡੀਆਂ ਵਾਲਿਓ ਭਾਈਓ। ਉਹ ਗੁੱਡਾ ਕਿੱਥੇ ਉਡਾਤਾ ਯਾਰ?
ਉਹ ਬਾਗ ਚ।
ਬਾਗ ਚ ਨਹੀਂ ਡਿੱਗਾ, ਮੈਂ ਵੇਖਿਆ ਨਹੀਂ ਡਿੱਗਾ।
ਫਿਰ ਆਵਾਜ਼ ਤੇ ਆਈ ਸੀ ਡਿੱਗਣ ਦੀ ਕਿਤੇ, ਉੱਥੇ ਡਿੱਗਾ ਈ।
Aryan ਥੱਲੇ ਚੱਲ ਗਿਆ ਮੈਨੂੰ ਗੁੱਡਾ ਫੜਾ ਕੇ। ਇੱਕ ਗੁੱਡਾ ਆਉਂਦਿਆ, Aryan ਨੂੰ ਕਹਿੰਦਾ, Aryan, Aryan, ਗੁੱਡਾ ਆਉਂਦਿਆ ਈ। ਓ ਵੇ, ਆਹ ਵਾਲਾ, ਜਲਦੀ ਆ, ਉੱਧਰ ਆ ਉੱਪਰ। ਫੜਿਆ ਗਿਆ, ਰਹਿਣ ਦੇ। ਇੱਧਰ ਆ, ਕੀ ਕਰਨੇ ਵਾ? ਲਓ ਜੀ, ਆਹ ਗੁੱਡਾ ਆਪਾਂ ਲਾਹ ਲਿਆ ਵਾ ਤੇ ਆਹ ਗੁੱਡਾ ਉਡਾਉਣ ਲੱਗੇ ਆ। ਇਹ ਇਹਦਾ ਗੁੱਡਾ ਅੜ ਗਿਆ ਸੀ ਤੇ ਉਹ ਫਿਰ ਲੈ ਆਂਦਾ ਸੀ। ਤੇ ਹੁਣ ਆਹ ਗੁੱਡਾ ਉਡਾਉਂਦੇ, ਕਹਿੰਦੇ ਆਹ ਗੁੱਡਾ ਸੈੱਟ ਆ। ਤਾਰਾ ਵੀ ਨਿਕਲ ਆਇਆ ਇੱਕ, Aryan, ਉਹ ਤਾਰਾ ਆ ਗਿਆ ਈ। ਗੁੱਡੀ ਲੱਥ ਈ ਗਈ ਸਾਰੀ ਤੇ ਹਨੇਰਾ ਹੋ ਗਿਆ ਹੁਣ ਤੇ, ਹਨਾ? ਕੀ? ਪੂਰਾ ਜਦੋਂ ਹਨੇਰਾ ਹੋ ਗਿਆ ਉਦੋਂ ਥੱਲੇ ਜਾਣਾ ਈ।
ਹੁਣ ਇਹਨੂੰ ਅੱਗੇ ਕਰ ਡੋਰ ਨੂੰ। ਲੈ ਮੈਡਮ।
ਬਸ ਗੁੱਡਾ ਨਿੱਕੋ ਆ, ਬਾਕੀ ਬੜਾ ਬਾਹਲਾ ਹੀ।
ਲੈ, ਲੱਥ ਗਿਆ ਇਹ, ਹਵਾ ਨਹੀਂ ਹੁਣ। ਪੇਚਾ ਕਿਹਦੇ ਨਾਲ ਲਾਵਾਂਗੇ? ਉੱਡਣ ਲੱਥ ਗਈਆਂ ਸਾਰੀਆਂ ਗੁੱਡੀਆਂ। ਹੈਂ? ਉਹ ਵੇ ਹਜੇ ਵੀ ਉਹ ਗੁੱਡੀਆਂ ਲੁੱਟਣ ਦੇ ਬਾਗ ਚ। ਗੁੱਡੀ ਲੱਥ ਵੀ ਗਈ ਸਾਰੇ ਤੇ। ਆਪਾਂ ਵੀ Aryan ਚੱਲੀਏ ਥੱਲੇ ਯਾਰ। ਹੈਂ? ਹਾਂ, ਤੇ ਕੀ ਆਈ? ਅੜਾ ਲਈ ਉਹ। ਪੱਕਾ ਇੱਕ ਗੱਲ ਹੈਗੀ ਉਹ। ਦਿਨੇ ਹਵਾ ਨਹੀਂ ਚੱਲਦੀ, ਜਦੋਂ ਰਾਤੀ ਰਾਤ ਪੈਣ ਲੱਗ ਪੈਂਦੀ ਤਾਂ ਹਵਾ ਸਟਾਰਟ ਹੋ ਜਾਂਦੀ ਹੈ। ਚੱਲਾ ਹੀ ਮੈਂ ਹੁਣੇ। ਹੁਣੇ ਮੈਂ ਡਿੱਗਣ ਲੱਗਾ ਸੀ ਪਿੱਛੇ ਦਾ ਪਿੱਛੇ ਹੀ। ਡਿੱਗਣ ਲੱਗਾ ਸੀ ਪਿੱਛੇ ਦਾ ਪਿੱਛੇ ਮੈਂ। ਹਣੀ ਨਹੀਂ ਹੈਗਾ ਅੱਜ, ਖੱਪ ਨਹੀਂ ਤੇ ਉਹਦੇ ਨਾਲ ਖੱਪ ਖੁੱਪ ਵਾਹਵਾ ਪਾ ਦਿੰਦਾ ਸੀ ਉਹ।
ਸਗੋਂ ਅੱਜ ਮਜ਼ਾ ਆਉਂਦਾ ਹੀ ਹੋਣੀ ਨਹੀਂ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ? ਓਕੇ, ਤੇ ਸਾਰੇ ਘੈਂਟ ਹੋ ਗਏ। ਨਵੀਂ ਵੀਡੀਓ ਤੇ ਨਵੇਂ ਵਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅਸੀਂ ਉਡਾ ਰਹੇ ਗੁੱਡੀ, ਹਵਾ ਚੱਲਣ ਨਹੀਂ ਡਈ, ਗੁੱਡੀਆਂ ਸਾਰੀ ਉਤਰ ਗਈਆਂ, ਪਰ ਦੋ ਤਿੰਨ ਉੱਡਣ ਡੀਆਂ ਵਾ ਤੇ ਉਹ ਹੱਥ ਪੈ ਗਿਆ ਇਹਨੂੰ। ਉਹ ਵੱਢੀ ਗਈ ਮੰਮੀ। ਹੁਣ ਹਾਂ, ਇਹਨੇ ਹੀ ਉਹ ਵੱਢਿਆ ਸੀ ਗੁੱਡਾ, ਉਹ ਵਾਲਾ ਬਲੂ ਵਾਲਾ ਗੁੱਡਾ ਇਹਨੇ ਵੱਢਿਆ ਸੀ। ਹੁਣ ਵੇਖਦੇ ਆਂ, ਸਵੇਰੇ ਉਡਾਵਾਂਗੇ ਗੁੱਡੀ ਆਪਾਂ ਸਵੇਰੇ ਆ ਕੇ ਤੇ ਗੁੱਡੀ ਗਾਡੀ ਵੇਖਦੇ ਆਂ। ਕਿੰਨੇ ਵਜੇ ਉੱਠਣਾ? ਕਿੰਨੇ ਵਜੇ ਉਡਾਉਣੀ ਗੁੱਡੀ ਆ ਰਹੀ? ਦੁਪਹਿਰੇ 1-2 ਵਜੇ ਨਾਲ ਉਡਾਵਾਂਗੇ ਗੁੱਡੀ ਆਪਾਂ। ਹੈਂ? ਚੱਲੀਏ ਥੱਲੇ? ਕਿਹੜੀ ਕਿਹੜੀ ਗੁੱਡੀ ਆ ਰਹੀ ਤੇਰੇ ਕੋਲ? ਦੋ, ਬੱਲੇ, ਦੋ ਆ ਪਈਆਂ। ਕਾਲਾ ਗੁੱਡਾ ਕਿੱਥੇ ਲੁਕਾਈਆਂ ਈ ਭਰਾਵਾ? ਇਹ ਤਾਂ ਹੋਰ ਕਿੰਨੀਆਂ ਪਈਆਂ ਤੇਰੇ ਕੋਲ? ਪਤੰਗ ਵੀ ਹੈਗੀ ਆ। ਆ ਨਾ ਉਡਾਈਏ ਕੱਲ੍ਹ। ਕਬੂਤਰ ਹੀ ਪਤੰਗ। ਹੈਂ? ਬੱਲੇ, ਭੂਤੀ ਗੁੱਡਾ ਵੱਡਾ ਹੀ। ਕਿੰਨਾ ਹੋਏਗਾ? ਅਰੇ, ਕਿੱਡਾ ਵੱਡਾ ਹੈਗਾ ਆ? ਕਿੱਡਾ ਵੱਡਾ? ਤਿੰਨ ਤਾਵੀ। ਤੇ ਆ ਦੋ ਤਾਵੀ ਆ। ਆ ਦੋ ਤਾਵੀ, ਬੱਲੇ, ਉਹ ਤਿੰਨ ਤਾਵੀ ਜੀ।
ਇੱਥੇ ਰੱਖੀਆਂ ਸੀ ਇੱਥੇ ਉਹ ਆ ਛੋਟੀ, ਇਹਦੇ ਨਾਲ ਹੱਥ ਮਾਰਨ ਦਾ ਬੜਾ ਮਜ਼ਾ ਆਉਂਦਾ ਛੋਟੀਆਂ ਦਾ। ਇਹ ਵਧੀਆ ਈ, ਛੋਟੀਆਂ ਛੋਟੀਆਂ ਦੋ। ਚਲ ਛੋਟੀਆਂ ਛੋਟੀਆਂ ਇਕੱਠੀਆਂ ਕਰ ਦੇ ਨਾ, ਇੱਕੋ ਜਗ੍ਹਾ ਕਰ ਦੇ ਛੋਟੀਆਂ ਛੋਟੀਆਂ। ਏਦਾਂ ਪਾ ਦੇ ਸਾਰੀਆਂ ਇਕੱਠੀਆਂ, ਛੋਟੀਆਂ ਛੋਟੀਆਂ ਸਾਰੀਆਂ। ਆ ਵੀ। ਇੱਥੇ ਪਾੜ ਨਾ ਜਾਣ। ਆਹ ਪਤੰਗ ਸੁਪਰ ਈ ਓਏ। ਇੱਕ ਤੈਨੂੰ ਜਾਦੂ ਵਿਖਾਊਂਗਾ, ਤੈਨੂੰ ਇੱਕ ਹੋਰ ਅੱਖਾਂ ਵਾਲਾ ਗੁੱਡਾ ਦੇਣਾ, ਅੱਖਾਂ ਵਾਲਾ ਗੁੱਡਾ ਦੇਣਾ। ਆਹੋ। ਹੈਂ? ਦੇਣਾ, ਦਿੰਦਾ ਨਾ ਵੀ ਰੱਖ ਦੇ। ਵੀਰੋ, ਆ ਮੈਂ ਰੱਖਿਆ ਸੀ, ਉਹ ਮੈਂ ਰੱਖਿਆ ਸੀ। ਉਹਦੇ ਥੱਲੇ ਵੇਖ। ਲੈ ਪੂਰੀਆਂ ਤਿਆਰੀਆਂ Aryan ਦੀ ਲੋਹੜੀ ਦੀਆਂ, ਹਨਾ?
ਆ ਲੋਹੜੀ ਦੇ ਗੁੱਡੇ ਥੋੜੀ ਨਾ।
ਹਾਂ। ਅੱਛਾ, ਹੁਣ ਉਡਾਉਣ ਲਈ ਆ?
ਹਾਂ। ਲੋਹੜੀ ਦਾ ਬਾਅਦ ਚ ਵੀ ਜਾਊਗਾ ਤੇ ਉਹ ਵੀ ਲੋਹੜੀ ਤੇ ਜਾਊਗਾ।
ਪਸੰਦ ਆਇਆ ਹੋਊਗਾ ਤੇ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਵਲੌਗ ਹੁਣ ਮਿਲਾਂਗੇ ਆਪਾਂ ਅਗਲੀ ਸਵੇਰ ਤੇ ਨਵੇਂ ਵਲੌਗ ਤੇ ਨਵੇਂ ਦਿਨ ਤੇ। ਹੁਣ ਧੁੰਦ ਪੈਣ ਲੱਗ ਪਈ ਆ, ਹੌਲੀ ਹੌਲੀ ਧੁੰਦ ਪੈ ਰਹੀ ਆ, ਤਾਰੇ ਵੀ ਨਿਕਲੇ ਆ, ਚੰਦਰਮਾ ਹੋਇਆ। ਤੇ ਅਗਰ ਦੀ ਆਵਾਜ਼ ਆਈ ਏ, ਉਹ ਅੱਗ ਸੇਕਣ ਦੇ ਨਾ ਉਹ ਮੋਲ ਵਾਲੇ। ਤੇ ਧੁੰਦ ਪੈ ਰਹੀ ਆ ਤੇ ਹੁਣ ਆਪਾਂ ਵੀ ਚੱਲੀਏ ਥੱਲੇ ਤੇ ਕਰਦੇ ਆ ਇੰਜੋਏ ਤੇ ਸੋਈਏ। ਹੁਣ ਮਿਲਦੇ ਆ ਆਪਾਂ ਅਗਲੀ ਵੀਡੀਓ ਤੇ, ਅਗਲੇ ਵਲੌਗ ਵਿੱਚ ਤੇ ਸਵੇਰੇ। ਸਾਰਿਆਂ ਨੂੰ ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।